ਕਿੱਥੇ ਲੈ ਕੇ ਜਾ ਰਹੇ ਹੋ ਇਸ ਵਾਰ?
ਇਸ ਵਾਰ ਜਾ ਤਾਂ ਦੁਬਾਰਾ ਫੇਰ vrindavan ਰਹੇ ਹਾਂ, ਕਿਉਂਕਿ vrindavan ਦੀ ਡਿਮਾਂਡ ਬਹੁਤ ਜ਼ਿਆਦਾ। ਬਹੁਤ ਹੀ ਜਲਦੀ ਨੈਕਸਟ ਦਾ ਪਲਾਨ ਕਰਾਂਗੇ। ਅਯੋਧਿਆ ਜੀ ਦਾ ਬਹੁਤ ਜਲਦੀ ਪਲਾਨ ਹੋ ਰਿਹਾ। ਮੇਬੀ ਅਗਸਤ ਜਾਂ ਸਤੰਬਰ ਦੇ ਵਿੱਚ ਅਯੋਧਿਆ ਜੀ ਦਰਸ਼ਨ ਜ਼ਰੂਰ ਕਰਾਵਾਂਗੇ। vrindavan ਤਾਂ ਇੱਦਾਂ ਕਿ ਜਿਹਦੀ ਉੱਥੇ ਯਾਨੀ ਕਿ ਲੱਗ ਗਈ ਨਾ ਬਾਂਕੇ ਬਿਹਾਰੀ ਜੀ ਨਾਲ, ਬਸ ਉਹ ਤਾਂ ਕਹਿੰਦਾ ਹਰ ਮਹੀਨੇ ਵੀ, ਕਈ ਇੱਦਾਂ ਦੇ ਵੀ ਆ ਜਿਹੜੇ ਹਰ ਹਫਤੇ ਵੀ ਜਾਂਦੇ ਆ ਉੱਥੇ। ਲੋਕਾਂ ਦਾ ਬਸ ਇਹੀ ਸੀਗਾ ਕਿ ਸਾਨੂੰ ਜਲਦੀ ਤੋਂ ਜਲਦੀ ਲੈ ਕੇ ਜਾਓ। ਹੁਣ ਅਸੀਂ 8 ਅਗਸਤ ਦੀ ਡੇਟ ਰੱਖੀ ਹੋਈ ਆ, 8 ਅਗਸਤ ਨੂੰ vrindavan ਜਾ ਰਹੇ ਹਾਂ।
ਹਰ ਵਾਰ ਫੈਸਿਲਿਟੀਜ਼ ਤਾਂ ਤੁਹਾਡੀ ਮਤਲਬ ਕਹਿ ਸਕਦੇ ਆ ਵੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੀ ਰਹਿੰਦੀ ਹੈ, ਤਾਂ ਇਸ ਵਾਰ ਕੀ ਕੀ ਫੈਸਿਲਿਟੀਜ਼ ਦੇ ਰਹੇ ਹੋ?
ਇਸ ਵਾਰ ਅਸੀਂ ਇੱਕ ਦਿਨ ਵਧਾਇਆ। ਅੱਗੇ ਅਸੀਂ ਫਰਾਈਡੇ ਜਾ ਕੇ ਮੰਡੇ ਵਾਪਸ ਆਉਂਦੇ ਸੀ। ਇਸ ਵਾਰ ਅਸੀਂ ਥਰਸਡੇ ਜਾ ਰਹੇ ਹਾਂ 8 ਅਗਸਤ ਨੂੰ ਔਰ ਮੰਡੇ ਮਾਰਨਿੰਗ 12 ਤਰੀਕ ਵਾਪਸ ਆਵਾਂਗੇ। ਤੇ ਅਗਲੇ ਦਿਨ 10 ਤਰੀਕ, 10 ਤਰੀਕ ਅਸੀਂ ਮਤਲਬ ਸਾਡਾ ਹੈਗਾ ਉਹ ਸਾਡਾ ਹੋਏਗਾ ਪਰਲੀ ਪਾਰ। ਪਰਲੀ ਪਾਰ ਜਾਵਾਂਗੇ। ਪਰਲੀ ਪਾਰ ਭਾਂਡੀਰਵਨ, ਮਾਨਸਰੋਵਰ, ਬੰਸ਼ੀਵਟ ਔਰ ਮਹਾਲਕਸ਼ਮੀ ਦਾ ਮੰਦਿਰ ਹੈ ਬੇਲਬਨ ਦੇ ਵਿੱਚ ਉੱਥੇ। ਔਰ ਨੈਕਸਟ ਅਸੀਂ ਫਿਰ ਦੁਪਹਿਰ ਤੋਂ ਬਾਅਦ ਅਸੀਂ ਆਪਣਾ ਗੋਕੁਲ, ਗੋਕੁਲ, ਰਮਨ ਰੇਤੀ, ਚਿੰਤਾਹਰਨ ਮਹਾਦੇਵ, ਰਾਵਲ ਤੇ ਇੱਧਰ ਸਾਰੇ ਹੋ ਕੇ ਆਵਾਂਗੇ। ਤੇ ਗਿਰਰਾ ਜੀ, ਗਿਰਰਾ ਜੀ ਜਾਵਾਂਗੇ। ਗਿਰਰਾ ਜੀ ਜਾ ਕੇ ਬੱਸ ਰੁਕ ਜਾਏਗੀ, ਜਿਨ੍ਹਾਂ ਨੇ ਵੀ ਮਤਲਬ ਪਰਿਕਰਮਾ ਕਰਨੀ ਹੈ ਉਹ ਪਰਿਕਰਮਾ ਕਰ ਸਕਦਾ। ਜੇ ਟਾਈਮ ਹੋਇਆ ਤਾਂ ਨੰਦਗਾਂਵ, ਨਹੀਂ ਤਾਂ ਬਿਲਕੁਲ ਸਾਹਮਣੇ ਰਾਧਾ ਰਾਣੀ ਮਹਿਲ ਦੇ ਬਿਲਕੁਲ ਸਾਹਮਣੇ ਕੀਰਤੀ ਮੰਦਿਰ ਹੈ ਤੇ ਉੱਥੇ ਦਰਸ਼ਨ ਕਰਕੇ ਫਿਰ ਉਸ ਬਾਅਦ ਆਪਣਾ ਰਸਤੇ ਦੇ ਵਿੱਚ ਆਪਣਾ ਇਨ ਬਿਟਵੀਨ ਰਸਤੇ ਦੇ ਵਿੱਚ ਡਿਨਰ, ਡਿਨਰ ਤੋਂ ਬਾਅਦ ਫਿਰ ਲੁਧਿਆਣਾ ਵਾਪਸੀ ਹੋਏਗੀ।
ਮੇਰੇ ਨਾਲ ਸ਼ਿਵਮ ਜੀ ਤੇ ਪੰਕਜ ਜੀ ਮੌਜੂਦ ਨੇ। ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ ਜੀ।
ਇਸ ਵਾਰ ਕਿੱਥੇ ਦੀ ਤਿਆਰੀ ਹੈ? ਦਰਸ਼ਕ ਸਾਡੇ ਬਹੁਤ ਇੰਤਜ਼ਾਰ ਕਰ ਰਹੇ ਨੇ, ਕਮੈਂਟ ਆਉਂਦੇ ਨੇ, ਕਿੱਥੇ ਲੈ ਕੇ ਜਾ ਰਹੇ ਹੋ ਇਸ ਵਾਰ?
ਇਸ ਵਾਰ ਜਾ ਤਾਂ ਦੁਬਾਰਾ ਫੇਰ vrindavan ਰਹੇ ਹਾਂ, ਕਿਉਂਕਿ vrindavan ਦੀ ਡਿਮਾਂਡ ਬਹੁਤ ਜ਼ਿਆਦਾ। ਬਹੁਤ ਹੀ ਜਲਦੀ ਨੈਕਸਟ ਦਾ ਪਲਾਨ ਕਰਾਂਗੇ। ਅਯੋਧਿਆ ਜੀ ਦਾ ਬਹੁਤ ਜਲਦੀ ਪਲਾਨ ਹੋ ਰਿਹਾ। ਮੇਬੀ ਅਗਸਤ ਜਾਂ ਸਤੰਬਰ ਦੇ ਵਿੱਚ ਅਯੋਧਿਆ ਜੀ ਦਰਸ਼ਨ ਜ਼ਰੂਰ ਕਰਾਵਾਂਗੇ, ਬਟ ਫਿਲਹਾਲ ਅਸੀਂ 8 ਅਗਸਤ ਨੂੰ ਲੈ ਕੇ ਜਾ ਰਹੇ ਹਾਂ vrindavan ਯਾਤਰਾ ਤੇ, ਤੇ 12 ਅਗਸਤ ਦੀ ਵਾਪਸੀ ਆ। 3 ਦਿਨ ਦਾ ਟੂਰ ਰਹੇਗਾ ਤੇ ਬਹੁਤ ਵਧੀਆ ਆਪਣੇ ਵੱਲੋਂ ਅਰੇਂਜਮੈਂਟ ਕੀਤੇ ਆ। ਅਗਲਾ ਸਵਾਲ।
ਕਮੈਂਟਾਂ ਦੇ ਵਿੱਚ ਦਰਸ਼ਕਾਂ ਦੇ ਵਿਊ ਆਏ ਹੋਣੇ ਵੀ ਅਸੀਂ ਉੱਥੇ ਜਾਣਾ ਹੈ, ਅਸੀਂ ਉੱਥੇ ਜਾਣਾ ਹੈ। ਕਿਵੇਂ vrindavan ਦਾ ਪਲਾਨ ਕਿਵੇਂ ਬਣਾਇਆ ਦੁਬਾਰਾ, ਕਿਉਂਕਿ ਪਹਿਲਾਂ ਵੀ ਗਏ ਸੀਗੇ, ਕੀ ਕਿਹਾ ਲੋਕਾਂ ਨੇ?
vrindavan ਤਾਂ ਇੱਦਾਂ ਕਿ ਜਿਹਦੀ ਉੱਥੇ ਯਾਨੀ ਕਿ ਲੱਗ ਗਈ ਨਾ ਬਾਂਕੇ ਬਿਹਾਰੀ ਜੀ ਨਾਲ, ਬਸ ਉਹ ਤਾਂ ਕਹਿੰਦਾ ਹਰ ਮਹੀਨੇ ਵੀ, ਕਈ ਇੱਦਾਂ ਦੇ ਵੀ ਆ ਜਿਹੜੇ ਹਰ ਹਫਤੇ ਵੀ ਜਾਂਦੇ ਆ ਉੱਥੇ। ਤੇ ਆ ਹੁਣ ਰੀਸੈਂਟ ਹੀ ਜਾ ਕੇ ਆਏ ਹਾਂ ਅਸੀਂ, ਪਿਛਲੇ ਮਹੀਨੇ ਹੀ vrindavan ਜਾ ਕੇ ਆਏ ਸੀ, 1 ਜੂਨ ਨੂੰ ਗਏ ਸੀ ਉਦੋਂ।
ਤੇ ਜੁਲਾਈ 'ਚ ਜਾ ਨਹੀਂ ਪਾਏ, ਜੁਲਾਈ 'ਚ ਅਸੀਂ ਖਾਟੂ ਸ਼ਾਮ ਚਲੇ ਗਏ ਸੀ ਤੇ ਲੋਕਾਂ ਦਾ ਬਸ ਇਹੀ ਸੀਗਾ ਕਿ ਸਾਨੂੰ ਜਲਦੀ ਤੋਂ ਜਲਦੀ ਲੈ ਕੇ ਜਾਓ। ਹੁਣ ਅਸੀਂ 8 ਅਗਸਤ ਦੀ ਡੇਟ ਰੱਖੀ ਹੋਈ ਆ, 8 ਅਗਸਤ ਨੂੰ vrindavan ਜਾ ਰਹੇ ਹਾਂ ਜੀ।
ਕਿੰਨੀ ਬੱਸਾਂ ਜਾ ਰਹੀਆਂ ਇਸ ਵਾਰ ਉੱਥੇ?
ਇਹ ਤਾਂ ਬਾਬੇ ਦੀ ਮੌਜ ਹੈ ਜੀ, ਜਿੰਨੀਆਂ ਵੀ ਉਹਨਾਂ ਨੇ ਭੇਜਣੀਆਂ। ਅਸੀਂ ਆਪਣੇ ਵੱਲੋਂ ਤਾਂ ਕੋਸ਼ਿਸ਼ ਹੁੰਦੀ ਹੈ ਕਿ ਇੱਕ, ਬਟ ਇਸ ਵਾਰ ਵੀ ਦੋ ਦੇ ਕਰੀਬ ਜਾਊਗੀਆਂ, ਦੋ ਜਾਂ ਤਿੰਨ ਵੀ ਜਾ ਸਕਦੀਆਂ। ਇੱਕ ਤਾਂ ਆਲਰੇਡੀ ਬੁੱਕ ਹੋ ਚੁੱਕੀ ਆ।
ਹੋ ਚੁੱਕੀ ਹੈ।
ਹਾਂ, ਹੁਣ ਸੈਕਿੰਡ ਵੀ ਆਲਮੋਸਟ ਫੁੱਲ ਹੋਣ ਵਾਲੀ ਆ ਤੇ ਦੇਖੋ ਬਾਕੀ ਅਗਰ ਥਰਡ ਦਾ ਵੀ ਹੋ ਗਿਆ ਤਾਂ ਥਰਡ ਵੀ ਜਾਏਗੀ ਜੀ।
ਹੋਣ ਵਾਲੇ। ਪਰ ਇਸ ਵਾਰ ਤਿਆਰੀਆਂ ਕੀ ਕੀ ਨੇ? ਹਰ ਵਾਰ ਫੈਸਿਲਿਟੀਜ਼ ਤਾਂ ਤੁਹਾਡੀ ਮਤਲਬ ਕਹਿ ਸਕਦੇ ਆ ਵੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੀ ਰਹਿੰਦੀ ਹੈ, ਤਾਂ ਇਸ ਵਾਰ ਕੀ ਕੀ ਫੈਸਿਲਿਟੀਜ਼ ਦੇ ਰਹੇ ਆ?
ਜੈ ਸ਼੍ਰੀ ਰਾਧੇ ਜੀ। ਇਸ ਵਾਰ ਅਸੀਂ ਇੱਕ ਦਿਨ ਵਧਾਇਆ। ਅੱਗੇ ਅਸੀਂ ਫਰਾਈਡੇ ਜਾ ਕੇ ਮੰਡੇ ਵਾਪਸ ਆਉਂਦੇ ਸੀ। ਇਸ ਵਾਰ ਅਸੀਂ ਥਰਸਡੇ ਜਾ ਰਹੇ ਹਾਂ 8 ਅਗਸਤ ਨੂੰ ਔਰ ਮੰਡੇ ਮਾਰਨਿੰਗ 12 ਤਰੀਕ ਵਾਪਸ ਆਵਾਂਗੇ। ਹਾਂ, ਉਹਦੇ ਵਿੱਚ ਅਸੀਂ ਮਤਲਬ ਜਿੱਦਾਂ ਹੁਣ ਇੱਕ ਪਹਿਲੇ ਦਿਨ ਜਿੱਦਾਂ ਦੀ 8 ਤਰੀਕ ਰਾਤੀ ਉੱਥੋਂ ਜਾਵਾਂਗੇ, 9 ਤਰੀਕ ਸਵੇਰੇ ਉੱਥੇ ਪਹੁੰਚ ਕੇ ਉਸ ਦਿਨ ਦਾ ਸਾਡਾ ਲੋਕਲ ਰਹੇਗਾ ਉੱਥੇ। ਤੇ ਅਗਲੇ ਦਿਨ 10 ਤਰੀਕ, 10 ਤਰੀਕ ਅਸੀਂ ਮਤਲਬ ਆਪਣਾ ਜਿਹੜਾ ਹੈਗਾ ਉਹ ਸਾਡਾ ਹੋਏਗਾ ਪਰਲੀ ਪਾਰ। ਪਰਲੀ ਪਾਰ ਜਾਵਾਂਗੇ। ਪਰਲੀ ਪਾਰ ਭਾਂਡੀਰਵਨ, ਮਾਨਸਰੋਵਰ, ਬੰਸ਼ੀਵਟ ਔਰ ਮਹਾਲਕਸ਼ਮੀ ਜੀ ਦਾ ਮੰਦਿਰ ਹੈ ਬੇਲਬਨ ਦੇ ਵਿੱਚ ਉੱਥੇ। ਔਰ ਨੈਕਸਟ ਅਸੀਂ ਫਿਰ ਦੁਪਹਿਰ ਤੋਂ ਬਾਅਦ ਅਸੀਂ ਆਪਣਾ ਗੋਕੁਲ, ਗੋਕੁਲ, ਰਮਨ ਰੇਤੀ, ਚਿੰਤਾਹਰਨ ਮਹਾਦੇਵ, ਰਾਵਲ ਤੇ ਇੱਧਰ ਸਾਰੇ ਹੋ ਕੇ ਆਵਾਂਗੇ। ਤੇ ਨੈਕਸਟ ਅਗਲੇ ਦਿਨ 11 ਤਰੀਕ ਸੰਡੇ ਨੂੰ, ਸੰਡੇ ਸਵੇਰੇ ਅਸੀਂ ਬ੍ਰੇਕਫਾਸਟ ਕਰਕੇ vrindavan ਤੋਂ ਅਸੀਂ ਨਿਕਲ ਜਾਵਾਂਗੇ ਤੇ ਗਿਰਿਰਾਜ ਜੀ, ਗਿਰਿਰਾਜ ਜੀ ਜਾਵਾਂਗੇ। ਗਿਰਿਰਾਜ ਜੀ ਜਾ ਕੇ ਬੱਸ ਰੁਕ ਜਾਏਗੀ। ਜਿਨ੍ਹਾਂ ਨੇ ਵੀ ਮਤਲਬ ਪਰਿਕਰਮਾ ਕਰਨੀ ਹੈ, ਉਹ ਪਰਿਕਰਮਾ ਕਰ ਸਕਦਾ ਹੈ। ਬਾਏ ਆਟੋ ਹੀ ਹੋਏਗੀ, ਕਿਉਂਕਿ ਮਤਲਬ ਇੰਨਾ ਟਾਈਮ ਨਹੀਂ ਹੁੰਦਾ ਕਿਉਂਕਿ 5 ਤੋਂ 6 ਘੰਟੇ ਲੱਗਦੇ ਜੇ ਆਪਾਂ ਪੈਦਲ ਕਰੀਏ ਤਾਂ। ਤੇ ਆਟੋ ਤੇ ਪਰਿਕਰਮਾ ਕਰਕੇ ਉਸ ਬਾਅਦ ਫਿਰ ਦੁਪਹਿਰ ਦੁਪਹਿਰ ਦਾ ਅਸੀਂ ਬਰਸਾਨੇ ਚੱਲ ਜਾਵਾਂਗੇ, ਲੰਚ ਉੱਥੇ ਹੋਏਗਾ। ਫਿਰ ਸ਼ਾਮ ਦੇ ਦਰਸ਼ਨ ਰਾਧਾ ਰਾਣੀ ਦੇ ਬਰਸਾਨੇ ਔਰ ਉਸ ਤੋਂ ਬਾਅਦ ਫਿਰ ਟਾਈਮਿੰਗ ਦੇ ਅਕੋਰਡਿੰਗ ਜੇ ਟਾਈਮ ਹੋਇਆ ਤਾਂ ਨੰਦਗਾਂਵ, ਨਹੀਂ ਤਾਂ ਬਿਲਕੁਲ ਸਾਹਮਣੇ ਰਾਧਾ ਰਾਣੀ ਮਹਿਲ ਦੇ ਬਿਲਕੁਲ ਸਾਹਮਣੇ ਕੀਰਤੀ ਮੰਦਿਰ ਹੈ ਤੇ ਉੱਥੇ ਦਰਸ਼ਨ ਕਰਕੇ ਫਿਰ ਉਸ ਬਾਅਦ ਆਪਣਾ ਰਸਤੇ ਦੇ ਵਿੱਚ ਆਪਣਾ ਇਨ ਬਿਟਵੀਨ ਰਸਤੇ ਦੇ ਵਿੱਚ ਡਿਨਰ, ਡਿਨਰ ਤੋਂ ਬਾਅਦ ਫਿਰ ਲੁਧਿਆਣੇ ਵਾਪਸੀ ਹੋਏਗੀ।